ਸਤਿ ਸ਼੍ਰੀ ਅਕਾਲ ਜੀ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆਪਣੇ ਕਾਫੀ ਕਿਸਾਨ ਵੀਰਾਂ ਦਾ ਸਵਾਲ ਆ, ਯਾਰ ਅਸੀਂ ਪਨੀਰੀ ਕਿਵੇਂ ਬੀਜੀਏ, ਬੀਜ ਭਿਆਉਣਾ ਕਿ ਸੁੱਕਾ ਹੀ ਛਿੱਟਾ ਮਾਰਨਾ, ਤੇ ਜੇਕਰ ਭਿਆਉਣਾ ਤਾਂ ਕਿੰਨਾ ਟਾਈਮ ਭਿਆਉਣਾ? ਕਿਉਂਕਿ ਹੁਣ ਸਰਕਾਰ ਨੇ ਗਿਆਰਾਂ ਜੂਨ ਲਵਾਈ ਕਾਹਦੀ ਕਰਤੀ ਝੋਨੇ ਦੀ। ਆਪਣੇ ਕਿਸਾਨ ਵੀਰ ਤਾਂ ਹੱਥਾਂ ਥੁੱਕੀ ਫਿਰਦੇ ਆ, ਕਹਿੰਦੇ ਯਾਰ ਹੁਣੀ ਪਨੀਰੀ ਬੀਜਣੀ ਆ। ਸਭ ਤੋਂ ਪਹਿਲਾਂ ਤਾਂ ਦੋਸਤੋ, ਜੇਕਰ ਆਪਾਂ ਕੋਈ ਵੀ ਝੋਨੇ ਦੀ ਵੈਰਾਈਟੀ ਆ, ਜੇਕਰ ਉਸ ਦਾ ਬੀਜ ਭਿਉਂ ਕੇ ਨਹੀਂ ਬੀਜਦੇ ਤਾਂ ਦਿੱਕਤ ਪਤਾ ਕਿੱਥੇ ਆਉਂਦੀ ਹੈ? ਕਾਫੀ ਟਾਈਮ ਝੋਨੇ ਦਾ ਬੀਜ ਉਵੇਂ ਪਿਆ ਰਹਿੰਦਾ, ਢੰਗੂਰ ਹੀ ਨਹੀਂ ਮਾਰਦਾ। ਹਰੇ ਬਈ ਆਪਾਂ ਨੂੰ ਦਿਖਦੀ ਹੀ ਨਹੀਂ, ਆਪਾਂ ਹਫ਼ਤਾ ਹੀ ਟੱਪ ਜਾਂਦਾ, ਅੱਠ ਦਿਨ ਹੀ ਟੱਪ ਜਾਂਦੇ ਆ ਯਾਰ, ਆਪਾਂ ਕਹਿੰਦੇ ਯਾਰ ਬੀਜ ਕੋਈ ਨੁਕਸ ਹੋਊਗਾ। ਇਸ ਕਰਕੇ ਝੋਨੇ ਦਾ ਬੀਜ ਜਿਹੜਾ ਉਹ ਭਿਉਂ ਕੇ ਬੀਜਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਈ ਕਿਸਾਨ ਵੀਰ ਅੱਠ ਘੰਟੇ ਭਿਉਂਦੇ ਆ, ਸੁਬਾਹ ਬੀਜ ਭਿਉਂਤਾ, ਆਥਣੇ ਛਿੱਟਾ ਮਾਰਤਾ, ਉਹ ਵੀ ਕਾਫੀ ਟਾਈਮ ਤੱਕ ਢੰਗੂਰ ਨਹੀਂ ਮਾਰਦਾ। ਤਾਂ ਕਰਕੇ ਆਪਾਂ ਕੀ ਕਰਨਾ, ਚੌਵੀ ਪੱਚੀ ਘੰਟਿਆਂ ਤੱਕ ਆਪਣੇ ਝੋਨੇ ਦੇ ਬੀਜ ਨੂੰ ਪਾਣੀ ਦੇ ਵਿੱਚ ਰੱਖਣਾ, ਜਾਂ ਕਿ ਭਿਉਂ ਕੇ ਰੱਖਣਾ, ਤੇ ਉਸ ਦੇ ਬਾਅਦ ਹੀ ਛਿੱਟਾ ਮਾਰਨਾ, ਆਪਾਂ ਪਨੀਰੀ ਬੀਜਣੀ ਆ। ਕਈ ਕਿਸਾਨ ਵੀਰ ਢੰਗੂਰ ਮਰਾ ਕੇ ਆਪਣਾ ਪਨੀਰੀ ਬੀਜਦੇ ਆ, ਉਹ ਇੱਕ ਅਲੱਗ ਵਿਸ਼ਾ, ਉਹ ਤੇ ਕਿਤੇ ਫੇਰ ਗੱਲ ਕਰਾਂਗੇ। ਪਰੰਤੂ ਆਪਣੇ ਨੱਬੇ ਬਾਨਵੇਂ ਪਰਸੈਂਟ ਕਿਸਾਨ ਵੀਰ ਐਂ ਪਨੀਰੀ ਬੀਜਦੇ ਆ। ਲੱਗ ਗਈ ਸਮਝ ਦੋਸਤੋ, ਆਪਾਂ ਪਾਣੀ ਵਿੱਚ ਬੀਜ ਕਿੰਨੇ ਟਾਈਮ ਰੱਖਣਾਗਾ? ਚੌਵੀ ਪੱਚੀ ਘੰਟੇ। ਹੁਣ ਕਈ ਕਿਸਾਨ ਵੀਰ ਕਹਿਣਗੇ ਯਾਰ ਬੀਜ ਕਿਵੇਂ ਸੋਧਣਾ? ਸਿੰਪਲ ਜਿਹਾ ਫੰਡਾ ਹੈਗਾ, ਸਭ ਤੋਂ ਸਿੰਪਲ ਤਰੀਕਾ ਦੱਸਦਾ। ਜਿਹੜੀਆਂ ਆਪਣੇ ਪੀਲੀਆਂ ਦੀਆਂ ਪੁੜੀਆਂ ਆਉਂਦੀਆਂ ਨਾ, ਸਟ੍ਰੈਪਟੋਸਾਈਕਲਿਨ, ਇੱਕ ਪੁੜੀ ਤੀਹ ਕਿਲੋ ਬੀਜ ਨੂੰ ਲੱਗ ਜਾਂਦੀ ਹੈ, ਇਹ ਲਾਉਣੀ ਆ ਤੇ ਨਾਲ ਲਾਉਣਾ ਇੱਕ ਫੰਗੀਸਾਈਡ। ਫੰਗੀਸਾਈਡ ਕਿਹੜਾ? ਜਿਹੜਾ ਕਾਰਬਨਡਿਜ਼ਮ ਆਉਂਦਾ ਗਾ ਪੰਜਾਹ ਪਰਸੈਂਟ, ਉਹ ਲੈ ਸਕਦੇ ਆ। ਜੇਕਰ ਉਹ ਨਹੀਂ ਮਿਲਦਾ, ਕਾਰਬਨਡਿਜ਼ਮ ਪਲੱਸ ਮੈਨਕੋਜੇਬ ਤਾਂ ਆਪਾਂ ਨੂੰ ਮਿਲਦਾ ਹੀ ਮਿਲਦਾ ਨਾ, ਨਾਲ ਉਹ ਲੈ ਸਕਦੇ ਆ। ਬਸ ਇਹਨਾਂ ਦੋਨਾਂ ਨੂੰ ਬੀਜ ਨਾਲ ਲਾਓ, ਬੀਜ ਸੋਧਿਆ ਗਿਆ ਆਪਣਾ, ਇਹ ਲਾ ਸਕਦੇ ਆ। ਹੁਣ ਮਰਲੇ ਦਾ ਕਿੰਨਾ ਬੀਜ ਪਾਉਣਾ? ਮਰਲੇ ਦਾ ਜੇਕਰ ਹੈਗਾ ਆਪਣੇ ਕੋਲ ਪਰਮਲ ਝੋਨਾ, ਚਾਹੇ ਹਾਈਬ੍ਰਿਡ ਆ, ਤਾਂ ਇੱਕ ਮਰਲੇ ਦੇ ਵਿੱਚ ਆਪਾਂ ਢਾਈ ਕਿਲੋ ਬੀਜ ਪਾਉਣਾ। ਵੈਸੇ ਪੈ ਤਾਂ ਤਿੰਨ ਕਿਲੋ ਵੀ ਜਾਂਦਾ, ਤਿੰਨ ਕਿਲੋ ਫਿਰ ਬਾਹਲੀ ਸੰਘਣੀ ਪਨੀਰੀ ਹੋ ਜਾਂਦੀ ਹੈ, ਸਿਰ ਦੇ ਵਾਲਾਂ ਵਾਂਗ ਉੱਗਰਦੀ ਆ। ਤਾਂ ਕਰਕੇ ਆਪਾਂ ਨੂੰ ਢਾਈ ਕਿਲੋ ਵੀ ਮੈਂ ਕਹਿੰਦਾ ਬਹੁਤ ਹੁੰਦਾ ਗਾ। ਜੇਕਰ ਤੁਹਾਡੇ ਕੋਲੇ ਬਾਸਮਤੀ ਆ ਤਾਂ ਬਾਸਮਤੀ ਦਾ ਆਪਾਂ ਬੀਜ ਪਾਉਣਾ ਡੇਢ ਤੋਂ ਦੋ ਕਿਲੋ, ਬਸ ਮਰਲੇ ਦਾ ਇੰਨਾ ਕੁ ਬਹੁਤ ਆ। ਹੁਣ ਖਾਦਾਂ ਕਿਹੜੀਆਂ ਕਿਹੜੀਆਂ ਪਾਉਣੀਆਂ? ਤਾਂ ਦੋਸਤੋ, ਜਦੋਂ ਆਪਾਂ ਪਨੀਰੀ ਦਾ ਛਿੱਟਾ ਮਾਰਨਾ, ਸਿਰਫ ਤੇ ਸਿਰਫ ਆਪਾਂ ਉਦੋਂ ਇੱਕ ਕਨਾਲ ਦੀ ਤਿੰਨ ਕਿਲੋ ਯੂਰੀਆ ਤੇ ਤਿੰਨ ਕਿਲੋ ਡੀ ਏ ਪੀ, ਇਹੀ ਛਿੱਟਾ ਮਾਰਨਾ। ਜੇਕਰ ਡੀ ਏ ਪੀ ਨਹੀਂ ਪਾਉਣੀ ਤਾਂ ਦਸ ਕਿਲੋ ਕਨਾਲ ਦੀ ਆਪਾਂ ਸੁਪਰ ਵੀ ਪਾ ਸਕਦੇ ਹਾਂ। ਬਸ ਇੰਨਾ ਕੰਮ ਕਰਨਾਗਾ। ਯਾਦ ਰਹੇ, ਇਹਦੇ ਵਿੱਚ ਆਪਾਂ ਜਿੰਕ ਨਹੀਂ ਮਿਕਸ ਕਰਨੀ। ਜੇਕਰ ਤੁਸੀਂ ਜਿੰਕ ਸਲਫੇਟ ਪਾਉਣੀ ਆ ਤਾਂ ਇਹ ਖਾਦਾਂ ਪਾਉਣ ਤੋਂ ਦੋ ਦਿਨ ਬਾਅਦ ਪਾ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ, ਆਪਾਂ ਮੈਗਨੀਸ਼ੀਅਮ ਸਲਫੇਟ ਵੀ ਪਾ ਸਕਦੇ ਹਾਂ, ਉਹ ਵੀ ਆਪਾਂ ਦੋ ਤਿੰਨ ਦਿਨਾਂ ਬਾਅਦ ਹੀ ਪਾਉਣਾਗਾ। ਯਾਦ ਰਹੇ, ਆਪਾਂ ਬਿਜਾਈ ਸਮੇਂ ਡੀ ਏ ਪੀ ਪਲੱਸ ਯੂਰੀਆ ਹੀ ਪਾਉਣੀ ਆ। ਹਾਂ, ਇਹਦੇ ਨਾਲ ਪੋਟਾਸ਼ ਐਡ ਕਰ ਸਕਦੇ ਹਾਂ, ਪਰੰਤੂ ਜਿਹਦੇ ਪਿੱਛੇ ਸਲਫੇਟ ਲੱਗਦਾ, ਜਿਵੇਂ ਮੈਗਨੀਸ਼ੀਅਮ ਸਲਫੇਟ ਹੋ ਗਿਆ, ਜ਼ਿੰਕ ਸਲਫੇਟ ਹੋ ਗਿਆ ਜਾਂ ਸਲਫਰ, ਇਹ ਬਿਲਕੁਲ ਵੀ ਨਾਲ ਐਡ ਨਹੀਂ ਕਰਨੀ। ਬਸ ਆਹ ਦੋ ਤਿੰਨ ਗੱਲਾਂ ਦਾ ਧਿਆਨ ਰੱਖੋ, ਪਨੀਰੀ ਆਪਣੀ ਬਸ ਦਿਨਾਂ 'ਚ ਹੀ ਤਿਆਰ ਹੋ ਜਾਊਗੀ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।